ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਨਾ ਆਪਾਂ ਇੱਕ ਗੱਭਣ ਜਰਸੀ ਸੇਲ ਲਈ ਲੈ ਕੇ ਆਏ ਆਂਗੇ। ਟੌਪ ਬਰੀਡ ਆ ਗਈ ਬਾਈ, ਫੁੱਲ ਵੱਡੀ ਤੇ ਫੁੱਲ ਵਜਨ ਵਾਲੀ ਆ ਗਈ। ਤੇ ਜਿਸ ਘਰ ਚੋਂ ਵੀਡੀਓ ਬਣਾ ਰਹੇ ਆ, ਕੋਈ ਵੀਰ ਦਾ ਵਪਾਰ ਦਾ ਕੰਮ ਨਹੀਂ, ਆਪਣੀ ਘਰੇਲੂ ਪਸ਼ੂਆਂ ਚੋਂ ਇਹ ਜਰਸੀ ਵੈੜ ਸੇਲ ਕਰ ਰਹੇ ਆ। ਤੇ ਆਜੋ ਆਪਾਂ ਕਰਦੇ ਆ ਬਾਈ ਨਾਲ ਗੱਲਬਾਤ। ਆਜੋ ਬਾਈ ਜੀ।
ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ, ਹੋ ਠੀਕ ਹੋ ਬਾਈ ਜੀ?
ਠੀਕ ਠਾਕ ਵੀਰੇ।
ਨਾਮ ਤੇ ਬਾਈ ਜੀ ਆਪਣਾ ਐਡਰੈਸ ਬੋਲ ਦਿਓ।
ਮੇਰਾ ਨਾਮ ਵੀਰੇ ਦੀਦਾਰ ਸਿੰਘ, ਪਿੰਡ ਢਿੱਲਵਾਂ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ। ਤੇ ਨੇੜੇ ਪਿੰਡ ਬਾਈ ਆਪਾਂ ਨੂੰ?
ਨੇੜੇ ਪਿੰਡ ਆਪਣੇ ਤਪਾ ਪੈ ਜਾਂਦਾ, ਇੱਧਰ ਮੌੜ ਪੈ ਜਾਂਦੀ।
ਠੀਕ ਹੈ ਬਾਈ, ਤਪਾ ਮੌੜ ਇਹ ਪਿੰਡ ਬਾਈ ਨੂੰ ਨੇੜੇ ਰਹਿ ਜਾਂਦਾ, ਪੱਖੋਂ ਗੰਚੀਆਂ ਵੀ ਨੇੜੇ ਹੀ ਰਹਿ ਜਾਂਦਾ।
ਹਾਂ, ਪੱਖੋਂ।
ਕੰਟੈਕਟ ਨੰਬਰ ਬੋਲ ਦਿਓ ਬਾਈ ਆਪਣਾ।
9815522204।
ਇਹ ਵੀਰ ਦਾ ਕੰਟੈਕਟ ਨੰਬਰ ਆ, ਬਾਕੀ ਚੱਲ ਰਿਹਾ ਸਕਰੀਨ ਤੇ, ਨੋਟ ਕਰ ਲਓ।
ਹਾਂ।
ਬਾਈ ਸਭ ਤੋਂ ਪਹਿਲਾਂ ਜਿਹੜੀ ਇਹ ਵੈੜ ਦੇਖ ਰਹੇ ਆ, ਆਪਣੇ ਘਰ ਤੋਂ ਹੀ ਆ?
ਹਾਂ ਬਈ, ਘਰ ਦੀ ਬੱਸੀ ਲਈ ਸੀ ਆਪਾਂ, ਬੱਸੀ ਪਾ ਲਈ ਹੈ ਲੈ ਕੇ।
ਠੀਕ ਆ, ਤੇ ਕਿਹੜਾ ਸੂਆ ਹੁਣ ਸੂੰਦੀ ਆ ਬਾਈ?
ਦੂਜਾ ਸੂਆ ਸੂੰਦੀ ਆ, ਪਹਿਲਾ ਚੋਇਆ ਆਪਾਂ।
ਪਲੂਣ ਬਾਈ ਕਹਿੰਦਾ ਜਦੋਂ ਸੂਈ ਆ ਉਦੋਂ ਆਪਾਂ ਚੋਈ ਆ, ਹੁਣ ਦੂਜਾ ਸੂਆ ਸੂੰਦੀ ਆ।
ਹਾਂਜੀ ਹਾਂ।
ਤੇ ਕਿੰਨਾ ਕੁ ਬਾਈ ਇਹਨੇ ਦੁੱਧ ਦਿੱਤਾ ਐਂਡ?
ਪਹਿਲੇ ਸੂਏ ਭਰਾਵਾ ਦੇਖ, ਝੂਠ ਨਹੀਂ ਮਾਰਨਾ, 18 ਲੀਟਰ ਦੁੱਧ ਚੋਇਆ ਆਪ। ਕੋਈ ਨਿਆਣਾ ਪਾਉਣ ਦੀ ਲੋੜ ਨਹੀਂ, ਦੋਨੇ ਪਾਸੇ ਬਹਿ ਕੇ ਚੋਨੇ ਆ।
ਠੀਕ ਹੈ।
ਚਾਟ ਪਾਓ, ਬਸਰੂ ਗੁਜ਼ਰ ਗਿਆ ਸੀ ਇਹਦਾ। ਚਾਟ ਪਾ ਲੈਂਦੇ ਸੀ, ਸਿੱਟ ਕੇ ਮੌਜ ਨਾਲ ਬਹਿ ਜਾਂਦੇ ਸੀ ਦੋਨੇ ਪਾਸੇ।
ਠੀਕ ਹੈ।
ਕੋਈ ਨਿਆਣਾ ਪਾਉਣ ਦੀ ਲੋੜ ਨਹੀਂ, ਕਾਸੇ ਦੀ ਲੋੜ ਨਹੀਂ।
ਤੇ ਐਤਕੀ ਫਿਰ ਕਿੰਨੀ ਕੁ ਉਮੀਦ ਆ ਬਾਈ ਇਹਦੀ?
ਵੇਖੋ ਬਾਈ, ਆਪਾਂ ਤਾਂ 18 ਹੀ ਕਹਿ ਕੇ ਦੇਵਾਂਗੇ, ਮੈਂ ਤਾਂ ਕਹਿੰਦਾ 20 ਦੇਊਗੀ, ਵਧੂਗੀ, ਘਟਦੀ ਨਹੀਂ।
ਠੀਕ ਆ, ਤੇ ਬਾਕੀ ਗੱਲ ਜੇ ਕਰੀਏ ਹੁਣ ਇਹਦੇ ਕੱਦ ਕਾਠ ਦੀ, ਕੋਈ ਵੀਰ ਛੋਟੀ ਜਿਹੀ ਮੰਨ ਕੇ ਨਾ ਆਵੇ ਹਨਾ।
ਉਹ ਤਾਂ ਦੇਖ ਲੈ ਹੁਣ ਤੇਰੇ ਸਾਹਮਣੇ ਆ ਵੱਡੇ ਭਰਾ। ਠੀਕ ਹੈ।
ਸਹੀ ਗੱਲ ਆ, HF ਜਿੱਡਾ ਕੱਦ ਆ ਕਰਮ ਵਾਲੀ ਦਾ, ਬਹੁਤ ਸੋਹਣਾ ਕੱਦ ਆਪਾਂ ਬਾਈ ਕਹਿ ਸਕਦੇ ਆ।
ਹਾਂ। ਹਾਂ।
ਤੇ ਬਾਈ ਸੀਮਨ ਦਾ ਤਾਂ ਨਹੀਂ ਪਤਾ ਜਿਹੜਾ ਇਹਦੇ ਹੁਣ ਅੱਗੇ ਧਰਾਇਆ ਤੁਸੀਂ?
ਸੀਮਨ ਯਾਰ ਮੇਰੇ ਕੋਲ ਪਿਆ ਹੈਗਾ।
ਠੀਕ ਆ।
ਉਹ ਮੇਰੇ ਕੋਲ ਪਿਆ ਹੈ, ਸਾਂਭਿਆ ਪਿਆ ਸੀ। ਸੀਮਨ ਵੀ ਚੰਗਾ ਹੀ ਭਰਾਇਆ ਮੈਂ, ਟੌਪ ਦਾ ਹੀ ਭਰਾਇਆ ਮੈਂ।
ਵੀ ਟੌਪ ਦਾ ਹੀ ਭਰਾ ਬਾਈ।
ਮੈਨੂੰ ਐ ਵੀ ਰੱਖਾਂਗੇ, ਪਰ ਚਲੋ ਕੋਈ ਘਰ ਦੀਆਂ ਮਜਬੂਰੀਆਂ ਕਰਕੇ ਹੋ ਜਾਂਦਾ, ਵੇਚਣਾ ਹੀ ਪੈਂਦਾ ਪਸ਼ੂ ਹਨਾ।
ਸਹੀ ਗੱਲ ਆ ਬਾਈ ਹਨਾ।
ਪਹਿਲਾਂ ਇੱਕ ਮੱਝ ਵੇਚ ਕੇ ਹਟਿਆ, ਮੱਝਾਂ ਸੁੱਖ ਨਾਲ ਦੋ ਸੂਈਆਂ ਵੀ, ਇੱਕ ਸੂਣ ਵਾਲੀ ਆ ਝੋਟੀ, ਦੋ ਝੋਟੀਆਂ ਹੋਰ ਨੇ ਬੈਠੀਆਂ।
ਠੀਕ ਹੈ।
ਠੀਕ ਹੈ।
ਠੀਕ ਹੈ ਬਾਈ, ਤੇ ਬਾਕੀ ਥਣ ਲੇਵਾ ਆਪਾਂ ਤੁਹਾਨੂੰ ਨੇੜਿਓਂ ਚੈੱਕ ਕਰਵਾ ਦਿੰਦੇ ਆ।
ਹਾਂ ਜੀ ਹਾਂ।
ਥਣ ਚੈੱਕ ਕਰ ਸਕਦੇ ਹੋ, ਬੜਾ ਚੰਗਾ ਬਾਈ, ਇੱਕੋ ਜਿਹਾ ਥਣ, ਪੂਰੀ ਵਿੱਥੀ ਦਾ ਥਣ ਲੱਗਾ, ਦੁੱਧ ਵਾਲੀ ਨਾੜ ਨੂੜ ਦੇਖ ਸਕਦੇ ਹੋ, ਬੜੀ ਚੰਗੀ ਆ। ਤੇ ਬਾਈ ਫੈਟ ਫੂਟ ਕਿਵੇਂ ਆਉਂਦੀ ਸੀ ਫਿਰ?
ਫੈਟ ਦਾ ਬਈ ਆਪਣੀ ਤਾਂ ਕਿਤੇ 4-0 ਤੋਂ ਘਟੀ ਨਹੀਂ। ਹਾਂ, 32-33 ਰੁਪਏ ਦੁੱਧ ਪਾਉਂਦਾ ਰਿਹਾ ਮੈਂ।
ਤੇ ਕਿੰਨਾ ਕਿੰਨੇ ਬਾਈ ਸੋਹਣਾ ਹਵਾਨਾ ਤਿਆਰ ਕਰਿਆ ਸੀਗਾ ਫਿਰ?
ਹਵਾਨਾ ਬਾਈ ਬਹੁਤ ਸੋਹਣਾ ਤਿਆਰ ਕਰਦੀ ਹੈ।
ਠੀਕ ਆ, ਲੇਵਾ ਬਾਈ ਕਹਿੰਦੇ ਬਹੁਤ ਸੋਹਣਾ ਹਵਾਨਾ ਤਿਆਰ ਕਰੂਗੀ, ਟੈਟ ਜਿਹਾ ਲੇਵਾ ਬਾਈ।
ਹਾਂ, ਸੀਲ ਸਾਊ ਬਥੇਰੀ ਆ, ਖਾਣ ਪੀਣ ਦੀ ਨਹੀਂ, ਜਿਹੜਾ ਮਰਜ਼ੀ ਕੁਛ ਪਾਓ ਉਹੀ ਖਾਊ। ਐ ਨਹੀਂ ਵੀ ਖਾਂਦੀ ਨਹੀਂ, ਮੂੰਹ ਨਹੀਂ ਲਾਊ, ਜੋ ਮਰਜ਼ੀ ਪਾ ਦੇ, ਹੁਣ ਪਾ ਦੇ, ਉਹੀ ਖਾ ਜੂ।
ਠੀਕ ਹੈ।
ਹੁਣ ਮੇਰੇ ਤਾਂ ਹਜੇ ਖੁਰਾਕ ਘਟਾਈ ਹੋਈ ਸੂਣ ਵਾਲੀ ਕਰਕੇ ਵੀ ਮੈਨੂੰ ਐ ਵੀ ਪਸ਼ੂ ਦਾ ਕੀ ਯਾਰ ਡਰ ਹੁੰਦਾ ਹੈ।
ਠੀਕ ਹੈ ਬਾਈ। ਸਹੀ ਗੱਲ ਆ। ਤੇ ਬਲਟਲਾਂ ਬਾਈ ਆਪਾਂ ਚੈੱਕ ਕਰਵਾ ਨਾਲ ਬਾਹਲੀਆਂ ਪਈਆਂ ਸਾਰੀਆਂ ਕੱਢੂ ਫੇਰ ਕਰਮਾਂ ਨੇ ਜਾ ਕੇ ਸੂਣਾ ਗਾ।
ਹਜੇ ਤਾਂ ਹੋਰ ਕੱਢੂਗੀ, ਹਜੇ ਲਊ 5-4 ਦਿਨ ਕਰਮ ਵਾਲੀ।
ਤੇ ਵਜਨ ਵਜੂਦ ਦੀ ਗੱਲ ਕਰੀਏ ਤਾਂ ਨਾ ਬਾਈ ਕਰਮ ਵਾਲੀ ਚ ਫੁੱਲ ਆ, ਬਹੁਤ ਵਜਨ ਵਜੂਦ ਆ ਗਿਆ ਕਰਮ ਵਾਲੀ ਚ। ਤੇ ਖੋਲਿਓ ਬਾਈ, ਤੋਰੇ ਮਾੜੀ ਜਿਹੀ ਖੋਲ ਕੇ ਲੰਮੀ ਤੋਰ ਦੇ ਇੱਧਰ ਨੂੰ। ਬਾਕੀ ਫੇਸ ਬਿਊਟੀ ਆਪਾਂ ਚੈੱਕ ਕਰਵਾਉਣਾ, ਫੇਸ ਬੜਾ ਪਿਆਰਾ ਬਾਈ, ਬੋਦੀ ਵਾਦੀ ਨਾ ਫੁੱਲ ਕਮਾਲ ਦੀ ਆ ਗਈ।
ਬੇਲ ਬੂਲ ਦੀ ਗੱਲ ਕਰੀਏ ਤਾਂ ਬਹੁਤ ਬੇਲ ਆ ਬਾਈ, ਲੰਮੀ ਲੰਮੀ ਫੁੱਲ। ਬਾਕੀ ਬਾਈ ਦੇ ਘਰ ਦੀ ਆ ਬਾਈ, ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂ।
ਨਾ ਨਾ, ਆਪਣਾ ਬਾਈ ਘਰੂ ਆ ਬਾਈ ਆਪਣੀ, ਘਰੂ ਘਰੂ ਪਾਲੀ ਵੀ ਆ ਬਈ ਬੱਸੀ ਲਿਆ ਕੇ।
ਪਸ਼ੂਆਂ ਸੇਲ ਕਰ ਠੀਕ ਹੈ ਬਾਈ। ਤੇ ਬਾਕੀ ਤੋਰਾ ਤਾਰਾ ਪਸ਼ੂ ਨੂੰ ਚੈੱਕ ਕਰਵਾਉਣਾ, ਲੈ ਤੋਰਾ ਤਾਰਾ ਚੈੱਕ ਕਰ ਸਕਦੇ ਹੋ। ਬਹੁਤ ਚੰਗਾ ਤੋਰਾ ਆ ਗਿਆ, ਇੱਕ ਨੰਬਰ ਤੋਰਾ ਕਹਿ ਸਕਦੇ ਆ। ਹਵਾਨਾ ਜਿਹੜਾ ਰੱਖੂਗੀ ਟਾਇਟ ਰੱਖੂਗੀ, ਫਿਕਸ ਜਿਹਾ ਲੇਵਾ ਕਹਿ ਸਕਦੇ ਆ ਵੀ ਰੱਖੂਗੀ ਕਰਮ ਵਾਲੀ, ਕਿਉਂਕਿ ਕੱਚੀ ਪਈ ਆ। ਕਿੰਨੇ ਦਿਨ ਬਾਈ ਹਜੇ ਪਏ ਆ ਇਹਦੇ?
ਦਿਨ ਤਾਂ ਬਾਈ ਇਹਦੇ 15 ਨੂੰ ਪੂਰੇ ਹੋਣੇ ਸੀ, ਇਸ ਨੂੰ ਹੋ ਗਏ, ਯਾਨੀ ਲੈ ਜੂ ਹਜੇ 5-4 ਦਿਨ ਵੀ ਲੈ
5 ਤੋਂ 7 ਦਿਨ, 5 ਦਿਨ, 7 ਦਿਨ ਜਾਂ 4 ਦਿਨ ਇਹਨੇ ਲੈ ਜਾਣੇ।
ਹਜੇ ਤਾਂ ਕੁਛ ਵੀ ਨਹੀਂ ਉਹ ਕਰਿਆ ਵਿਚਾਰੀ ਨੇ ਕਰਮ ਵਾਲੀ।
ਤਿਆਰੀ ਹਜੇ ਕਰਮ ਵਾਲੀ ਦੀ ਕੋਈ ਬਾਹਲੀ ਨਹੀਂ ਬਈ, ਹਜੇ ਬਹੁਤ ਸੋਹਣਾ ਹਵਾਨਾ ਇਹਨੇ ਤਿਆਰ ਕਰਨਾ ਗਾ ਕਰਮ ਵਾਲੀ ਨੇ। ਤੇ ਬਾਕੀ ਚੈੱਕ ਕਰ ਸਕਦੇ ਹੋ ਥਣਾਂ ਦਾ ਸਾਈਜ਼ ਸੂਜ ਵੀ ਨਾ ਜਮਾਂ ਇੱਕ ਨੰਬਰ ਆ ਗਿਆ, ਪੂਰੀ ਵਿੱਥੀ ਦੇ ਥਣ ਕਹਿ ਸਕਦੇ ਆ। ਬਾਈ ਚੋਣ ਚਵਾ ਕਿਸ ਤਰ੍ਹਾਂ ਦਾ ਸੀ?
ਪੂਰਾ ਵਧੀਆ ਬਾਈ, ਜਿਵੇਂ ਮਰਜ਼ੀ ਦੋਨੇ ਪਾਸੇ ਬਹਿ ਕੇ ਚੋਈ ਚੱਲੋ, ਕੋਈ ਦਿੱਕਤ ਨਹੀਂ ਯਾਰ।
ਠੀਕ ਹੈ ਬਾਈ।
ਹਾਂ।
ਤੇ ਬਾਈ ਜੀ ਹੁਣ ਗੱਲ ਕਰੀਏ ਇਹਦੇ ਮੁੱਲ ਦੀ, ਮੁੱਲ ਇਹਦਾ ਫਿਰ ਕੀ ਰਹੂ ਲੈਣ ਦੇ?
ਮੁੱਲ ਆਪਾਂ ਫੋਨ ਤੇ ਹੀ ਕਰ ਲਾਂਗੇ।
ਮੁੱਲ ਜਾਇਜ਼ ਰਹੂ ਜਮਾਂ?
ਹਾਂ, ਜਾਇਜ਼ ਰਹੂਗਾ।
ਠੀਕ ਆ ਬਾਈ, ਕਹਿੰਦੇ ਮੁੱਲ ਰਹੂਗਾ ਜਮਾਂ ਬਾਈ ਜਾਇਜ਼ ਤੇ ਮੁੱਲ ਰਹੂਗਾ ਬਾਈ ਫੋਨ ਤੇ।
ਫੋਨ ਆਪਣਾ ਨੰਬਰ 98152 22204।
ਠੀਕ ਹੈ ਵੀਰੇ, ਕੋਈ ਗੱਲ ਨਹੀਂ, ਲੈ ਚਲੋ ਬਾਈ ਇਹਨੂੰ ਅੰਦਰ ਹੀ ਬੰਨ।
ਆ ਜਾ ਕਰ ਮਾੜੀ, ਖਾਣ ਪੀਣ ਨੂੰ ਪੂਰੀ ਖੁੱਲੀ ਹੈ।
ਬਾਕੀ ਬਾਈ ਬੋਦੀ ਬਾਦੀ ਚੈੱਕ ਕਰ ਸਕਦੇ ਹੋ। ਬਾਈ ਕਹਿੰਦੇ ਸੀਮਨ ਆ ਜਿਹੜਾ ਇਹਦੇ ਧਰਾਇਆ ਗਾ ਕਰਮ ਵਾਲੀ ਤੇ ਬਹੁਤ ਵਧੀਆ ਧਰਾਇਆ ਵਗਾ।
ਆਪਣੇ ਪਿੰਡੋਂ ਜਾਂ ਡਾਕਟਰ ਉਹ ਕਹਿੰਦਾ ਜੀ ਮੇਰੇ ਤੋਂ ਆਪਾਂ ਦੱਸ ਦਿਆਂ ਵੀ ਕਿਹੜਾ ਸੀਮਨ ਹੈ।
ਠੀਕ ਹੈ ਬਾਈ।
ਉਹਦੇ ਕੋਲ ਲਿਖਿਆ ਵਾ, ਮੇਰੇ ਧਿਆਨ ਚ ਉਹ ਮੈਨੂੰ ਦੇ ਕੇ ਗਿਆ ਸੀ।
ਤੇ ਜੇ ਕਿਸੇ ਵੀ ਵੀਰ ਨੂੰ ਨਾ ਬਾਈ ਬੈੜ ਆਵੇ ਪਸੰਦ ਤਾਂ ਬਾਈ ਨਾਲ ਕਰਿਓ ਕੰਟੈਕਟ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।